ਯਾਰ ਉਹ ਅੱਗੇ ਦਿਸ ਰਹੀ ਹੈ ਇੱਕ ਬੋਟ।
ਹਾਂਜੀ ਦੋਸਤੋ, ਜੱਟ ਬਾਈ ਚੈਨਲ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਡੋਂਕੀ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ ਦੋਸਤੋ, ਜਿਸ ਦੇ ਵਿੱਚ ਕਿ ਕਈ ਲੜਕਿਆਂ ਦੇ ਵੱਲੋਂ ਸਮੁੰਦਰ ਦੇ ਰਾਹੀਂ ਡੋਂਕੀ ਲਗਾਈ ਜਾ ਰਹੀ ਸੀ, ਪਰ ਸਮੁੰਦਰ ਦੇ ਹਾਲਾਤਾਂ ਦਾ ਨਹੀਂ ਪਤਾ ਸੀ। ਉੱਥੇ ਆ ਕੇ ਉਹਨਾਂ ਨੂੰ ਤੂਫਾਨ ਨੇ ਘੇਰ ਲਿਆ, ਜਿਸ ਦੀ ਕਿ ਪੂਰੀ ਵੀਡੀਓ ਤੁਸੀਂ ਅੱਗੇ ਦੇਖੋਗੇ। ਅਤੇ ਉਹਨਾਂ ਸਾਰੇ ਬੰਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਡੋਂਕੀ ਕਦੇ ਵੀ ਨਾ ਲਗਾਇਓ, ਇਹ ਬਹੁਤ ਹੀ ਖਤਰਨਾਕ ਕੰਮ ਹੈ ਲਿਆ, ਜਿਸ ਦੀ ਕਿ ਪੂਰੀ ਵੀਡੀਓ ਤੁਸੀਂ ਅੱਗੇ ਦੇਖੋਗੇ। ਉਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜਰੂਰ ਦਿਓ।
ਆਹ ਬੇੜੀ ਦੇਖੋ ਤੁਸੀਂ, ਆਹ ਦਰਿਆ ਵਾਲੀ ਬੇੜੀ ਭੈਣ ਚੋ ਸਮੁੰਦਰ 'ਚ ਵਾੜਤੀ ਜੇ। ਹੁਣ ਅਸੀਂ ਦੱਸੋ ਜੇ ਅੱਜ ਬਚ ਗਏ ਤੇ ਸ਼ੁਕਰ ਹੋਊਗਾ। ਆਹ ਦੇਖੋ ਕੀ ਬਣਿਆ ਜਾਂਦਾ।
ਮੈਨੂੰ ਤਾਂ ਕੁਛ ਵੀ ਹੋਇਆ, ਮੈਂ ਤਾਂ ਭਾਵੇਂ ਸੱਤ ਸਮੁੰਦਰ ਪਾਰ, ਮੈਂ ਚੁੰਬੜਨਾ ਮਾਮਾ ਤੈਨੂੰ ਹੀ ਆ ਕੇ ਆ।
ਯਾਰ
ਤੂੰ ਆਪਣਾ ਹਿਸਾਬ ਲਾ।
ਦੇਖੋ ਯਾਰ, ਉਹ ਅੱਗੇ ਦਿਸ ਰਹੀ ਹੈ ਇੱਕ ਬੋਟ, ਉਹਦੇ ਕੋਲੇ ਜੇ ਲੈ ਆਉਣ ਦੇ ਜੇ ਲੱਗ ਚਲੇ ਗਏ ਤੇ ਇਹ ਪਾਣੀ ਕੱਢ ਤੂੰ ਜਿੰਨਾ ਨਿਕਲਦੇ।
ਮਾਰਦਾ ਕੁੱਤੇ ਦੀ ਬੱਚੇ ਆ। ਘੱਟੋ ਘੱਟ ਸਾਨੂੰ ਤੋਰੇ ਵਾਲੇ ਰਾਹ ਥਾਣੀ ਲਾ ਦਿੰਦਾ, ਕੋਈ ਚੱਕਰ ਨਹੀਂ ਆ।
ਯਾਰ। ਗਾਂ।